ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਘਰੇਲੂ ਵਹਿੜਾਂ ਦਿਖਾਉਣੇ ਸੂਣ ਨੂੰ ਹਾਜ਼ਰ ਆ। ਡਿਟੇਲ ਤੇ ਰੇਟ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਹਰਜਿੰਦਰ ਸਿੰਘ, ਪਿੰਡ ਠੀਕਰੀਵਾਲਾ ਜੀ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਆ ਮੇਰਾ 99882 20529।
99882 20529।
20529। ਹਾਂਜੀ।
ਜੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ ਇਹ?
ਪਹਿਲਣ ਸੂਣ ਰਹੀ ਹੈ ਜੀ, ਪਲੂਣ ਹੈ।
ਅੱਛਾ, ਪਲੂਣ ਪਹਿਲਾ ਸੂਆ ਸੂਰੀ ਹੈ। ਕਿੰਨੇ ਕੁ ਦਿਨ ਬਾਕੀ ਆ ਸੂਣ ਚ ਇਹਦੇ?
ਲਗਭਗ ਇਹਦੇ 10 15 ਕੁ ਦਿਨ ਬਾਕੀ ਹੈ ਜੀ।
ਕਹਿੰਦਾ ਵਾ 12 15 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ।
ਘਰ ਦੀ ਵੱਛੀ ਪਾਲੀ ਵੀ ਆਪਣੇ?
ਘਰ ਦੀ ਆ ਬਾਈ।
ਠੀਕ ਆ, ਨਾਲ ਆਪਾਂ ਪੰਜ ਸੱਤ ਕੱਟੀਆਂ ਵੀ ਹੋਰ ਪਾਲੀ ਜਾਂਦੇ ਹਨਾ?
ਹਾਂ, ਆਪਣਾ ਸ਼ੌਂਕ ਆ ਜੀ ਪਸ਼ੂ ਪਾਲਣ ਦਾ।
ਜੀ, ਵੀ ਕਹਿੰਦਾ ਬਾ ਜੋ ਜੋ ਪਸ਼ੂ ਜੁੜ ਜਾਣ ਤਾਂ ਕੱਢ ਦਿੰਦੇ ਆ।
ਹਾਂ ਹਾਂ ਹਾਂ, ਜੁੜ ਜਾਂਦੇ ਆ, ਜਦੋਂ ਸੂਣ ਵਾਲੇ ਹੁੰਦੇ ਆ ਵੇਚ ਦਈਦੇ ਆ ਬਾਈ ਜੀ, ਕੱਢ ਦਈਦੇ।
ਜਿਹੜੀ ਆਪਾਂ ਇਹ ਵਹਿੜ ਦੇਖ ਰਹੇ ਆ, ਦੁੱਧ ਦਾ ਅੰਦਾਜ਼ਾ ਕਿੰਨਾ ਕੁ ਦੇ ਦੂ ਜੀ ਇਹ?
ਦੁੱਧ ਦਊ ਬਾਈ ਜੀ 18 20।
ਅੱਛਾ, ਕਹਿੰਦਾ ਵਾ 18 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂ, ਉਮੀਦ ਹੈਗੀ ਆ, ਉਮੀਦ ਹੈ। ਹਾਂ, ਰੇਟ ਇਹਦਾ 85,000।
ਰੇਟ ਕੀ ਰਹੂ ਇਹਦਾ? ਗੁੰਜਾਇਸ਼ ਹੋ ਜੂਗੀ?
ਹੋ ਜੂ ਬਾਈ।
ਸੋ ਵੀਰੋ, ਕੱਦ ਕਾਠ ਵਗੈਰਾ, ਬਾਡੀ ਸਟਰਕਚਰ ਵਗੈਰਾ ਵੱਛੀ ਦੇਖ ਸਕਦੇ ਹੋ। ਪਲੂਣ ਪਹਿਲਾ ਸੂਆ ਸੂਰੀ ਆ, ਸੂਣ ਦੇ ਵਿੱਚ ਤਕਰੀਬਨ ਇਹਦੇ 12 15 ਕੁ ਦਿਨ ਪੈਂਡਿੰਗ ਪਏ ਆ ਤੇ ਸੀਮਨ ਵਗੈਰਾ ਇਹਦੇ ਨਾਰਮਲੀ ਲੱਗੇ ਵਾ, ਜਿਵੇਂ ਬੜਾ ਡਾਕਟਰ ਕਹਿੰਦਾ ਡਾਕਟਰ ਸੀਮਨ ਭਰ ਦੋ। ਤੇ ਰੇਟ 85,000 ਰੁਪਿਆ, ਸੂਣ ਚ 12 15 ਦਿਨ ਬਾਕੀ। ਪਹਿਲੇ ਸੂਏ ਆਪਾਂ ਅੰਦਾਜ਼ਾ ਲਾ ਕੇ ਚੱਲੇ ਵੀ ਕਹਿੰਦਾ ਵਾ 18 ਕੁ ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ। ਬਾਕੀ ਆਪਾਂ ਨੂੰ ਪਤਾ 20 ਕੁ ਦਿਨਾਂ ਨੂੰ ਮੌਸਮ ਥੋੜਾ ਡਾਊਨ ਹੋਣ ਲੱਗ ਜਾਣਾ ਟੈਂਪਰੇਚਰ, ਚੰਗਾ ਦੁੱਧ ਖਰਾ ਪਾ ਦੂਗੀ ਤੇ ਥਣ ਥੁਣ ਸੋਹਣਾ ਸਾਫ ਸੁਥਰਾ। ਤੇ ਅੱਗੇ ਬਾਈ ਜੀ ਜਿਹੜੀ 2 ਨੰਬਰ ਦੇਖ ਰਹੇ, ਇਹ ਕਿਹੜਾ ਸੂਆ ਸੂਰੀ ਹੈ?
ਇਹ ਵੀ ਵਹਿੜ ਆਪਣੇ ਕੋਲੇ ਪਲੂਣੀ ਆ ਬਾਈ ਜੀ।
ਅੱਛਾ, ਪਲੂਣ ਪਹਿਲਾ ਸੂਆ ਸੂਰੀ ਆ।
ਹਾਂਜੀ, ਪਹਿਲੇ
ਇਹਦੇ ਬਾਈ ਜੀ ਦਿਨ ਕਿੰਨੇ ਬਾਕੀ ਪਿਆ ਸੂਣ ਦੇ ਅੱਜ?
ਇਹਦੇ ਦਿਨ ਰਹਿ ਗਏ 10 ਕੁ ਜੀ।
ਅੱਛਾ, 10 ਦਿਨ ਅੱਜ ਇਹਦੇ ਸੂਣ 'ਚ ਬਾਕੀ ਪਏ।
ਆਪਸ ਵਿੱਚ ਇਹਨਾਂ ਦਾ ਦੋਨਾਂ ਦਾ ਡਿਫਰੈਂਸ 4 3 4 ਕੁ ਦਿਨਾਂ ਦਾ ਹੀ ਜਾਂਦਾ।
ਅੱਛਾ, ਸੀਮਨ ਰਖਾਉਣ 'ਚ 4 ਕੁ ਦਿਨਾਂ ਦਾ ਪੱਟਾ।
ਹਾਂਜੀ।
ਇਹਦਾ ਆਪਾਂ ਰੇਟ ਕੀ ਰੱਖਿਆ ਜੀ?
ਇਹਦਾ ਰੇਟ ਹੈਗਾ 75,000 ਰੁਪਏ ਜੀ।
ਗੁੰਜਾਇਸ਼ ਮਾੜੀ ਮੋਟੀ ਹੋ ਜੂਗੀ?
ਉਹ ਵੀ ਹੋ ਜੂ।
ਠੀਕ ਹੈ, ਕਹਿੰਦਾ ਜੇ ਕੋਈ ਵੀਰ ਜੋੜਾ ਇਕੱਠਾ ਲੈਣਾ ਚਾਹਵੇ ਤਾਂ ਕਿੰਨੇ ਦਾ ਹੋ ਜੂਗਾ?
1.5 ਲੱਖ ਦਾ ਦੇ ਦਾਂਗੇ ਜੀ।
ਡੇਢ ਚੋਂ ਗੁੰਜਾਇਸ਼ ਵੀ ਹੋ ਜੂਗੀ?
ਹੋ ਜੂ ਜੀ, ਕੋਈ ਗੱਲ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਤੇ ਬਾਕੀ ਥਣ ਥੁਣ ਦੇਖੋ, ਸੋਹਣਾ ਮੁੱਠੀ ਵਾਲਾ ਥਣ ਕੱਢਣਾ ਇਹਨੇ ਤੇ ਇਹਦੇ ਵੀ ਲਗਭਗ 8-10 ਕੁ ਦਿਨ ਪੈਂਡਿੰਗ ਪਏ ਆ। ਪਹਿਲਾ ਸੂਆ ਸੂਰੀ ਆ, ਥਣ ਸੋਹਣਾ ਮੁੱਠੀ ਵਾਲਾ ਕੱਢੂਗੀ। ਰੇਟ ਸਿੰਗਲ ਦਾ ਆ ਗਿਆ 75,000 ਰੁਪਈਆ। ਤੇ ਜੇ ਕੋਈ ਵੀਰ ਜੋੜਾ ਲੈਣ ਦਾ ਚਾਹਵਾਨ ਹੋਵੇ ਤਾਂ 1.5 ਲੱਖ ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂ। ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੱਛੀਆਂ ਪਾਲੀਆਂ। ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ, ਬਰਨਾਲਾ ਸ਼ਹਿਰ ਤੋਂ 6-7 ਕਿਲੋਮੀਟਰ ਦੂਰੀ ਤੇ ਪਿੰਡ ਆ। ਤੇ ਬਾਈ ਜੀ ਮੋਬਾਈਲ ਨੰਬਰ ਬੋਲਿਓ ਆਪਣਾ।
ਮੇਰਾ ਮੋਬਾਈਲ ਨੰਬਰ ਵੀਰ ਜੀ ਹੈਗਾ 99882 20529।
ਜੀ, ਕਹਿੰਦਾ ਬਾਈ ਜੇ ਕੋਈ ਵੀਰ ਪੈਸੇ ਲਊ, ਆਪਾਂ ਵੇਚਣੇ ਆ, ਸੇਲ ਕਰ ਦਾਂਗੇ।
ਹਾਂਜੀ ਕਰ।
ਜੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।